ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ shakarkandi ਦੀ ਖੀਰ ਦੀ ਰੈਸਪੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਮੈਂ ਇਹਨੂੰ ਪਹਿਲੀ ਵਾਰ ਆਪਣੇ ਘਰ ਵਿੱਚ ਬਣਾ ਕੇ ਦੇਖਿਆ ਕਿ Kheer ਕਿਵੇਂ ਦੀ ਬਣਦੀ ਹੈ ਤੇ ਸੋਚਿਆ ਚਲੋ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਲੈਂਦੀ ਹਾਂ। ਤੁਸੀਂ ਯਕੀਨ ਨਹੀਂ ਕਰਨਾ ਕਿ ਇੰਨੀ ਜ਼ਿਆਦਾ ਟੇਸਟੀ ਬਣੀ ਸੀ ਇਹ Kheer, ਸਾਰਿਆਂ ਨੇ ਬਹੁਤ ਪਸੰਦ ਕੀਤਾ ਇਹਨੂੰ। ਤੇ ਚਲੋ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ Kheer ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਦੋ ਪੀਸ ਲਏ ਨੇ ਛੋਟੇ ਛੋਟੇ shakarkandi ਦੇ ਤੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਛਿੱਲ ਲਵਾਂਗੇ। ਤੇ ਛਿੱਲਣ ਤੋਂ ਬਾਅਦ 'ਚ ਇਹਨੂੰ ਅਸੀਂ ਕੱਦੂਕਸ ਕਰਾਂਗੇ। ਮੀਡੀਅਮ ਸਾਈਜ਼ ਤੋਂ ਅਸੀਂ ਇਹਨੂੰ ਕੱਦੂਕਸ ਕਰਨਾ ਆ। ਦੇਖੋ, ਇੱਥੇ ਮੈਂ shakarkandi ਨੂੰ ਕੱਦੂਕਸ ਕਰ ਲਿਆ ਹੈ। ਹੁਣ ਇੱਕ ਚਮਚ ਲਵਾਂਗੇ, ਇੱਕ ਵੱਡਾ ਚਮਚ ਲਵਾਂਗੇ ਦੇਸੀ ਘਿਓ ਦਾ। ਘਿਓ ਗਰਮ ਹੋਣ ਤੇ ਪਾ ਦਾਂਗੇ ਕੱਦੂਕਸ ਕੀਤੀ ਹੋਈ shakarkandi ਤੇ ਇਹਨੂੰ ਦੋ ਤਿੰਨ ਮਿੰਟ ਵਾਸਤੇ ਅਸੀਂ ਭੁੰਨਾਂਗੇ ਘਿਓ ਵਿੱਚ। ਗੈਸ ਦੀ ਫਲੇਮ ਮੀਡੀਅਮ ਰੱਖਾਂਗੇ। ਦੇਖੋ, ਦੋ ਤਿੰਨ ਮਿੰਟ ਹੋ ਗਏ ਨੇ, shakarkandi ਸੌਫਟ ਹੋ ਗਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਦੁੱਧ। ਇੱਕ ਲੀਟਰ ਇੱਥੇ ਮੈਂ ਦੁੱਧ ਲਿਆ ਆ। ਮੈਂ ਦੇਖੋ ਇੱਥੇ ਇਹਨੂੰ shakarkandi ਨੂੰ ਗ੍ਰੇਟ ਕਰਕੇ ਬਣਾਇਆ ਆ। ਤੁਸੀਂ ਇਹਨੂੰ ਉਬਾਲ ਕੇ ਵੀ ਬਣਾ ਸਕਦੇ ਹੋ, ਉਬਾਲ ਕੇ ਮੈਸ਼ ਕਰਕੇ ਵੀ shakarkandi ਦੀ ਖੀਰ ਬਣਾ ਸਕਦੇ ਹੋ। ਬਟ ਜੇ ਅਸੀਂ ਇਸ ਤਰੀਕੇ ਨਾਲ ਬਣਾਉਂਦੇ ਹਾਂ ਤਾਂ ਇਹ ਜ਼ਿਆਦਾ ਟੇਸਟੀ ਲੱਗਦੀ ਹੈ ਮੇਰੇ ਹਿਸਾਬ ਨਾਲ, ਕਿਉਂਕਿ ਜਦੋਂ ਇਹਦੇ ਰੇਸ਼ੇ ਮੂੰਹ 'ਚ ਆਉਂਦੇ ਨੇ ਨਾ ਤਾਂ ਜ਼ਿਆਦਾ ਟੇਸਟੀ ਲੱਗਦੀ ਹੈ। ਦੇਖੋ, ਇੱਥੇ ਦੁੱਧ ਰਿੱਝਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਕੇਸਰ। ਕੇਸਰ ਨਾਲ ਕਲਰ ਬਹੁਤ ਵਧੀਆ ਆਉਂਦਾ Kheer ਵਿੱਚ। ਇਹ ਬਹੁਤ ਜਲਦੀ ਬਣ ਜਾਂਦੀ ਹੈ ਇਹ ਵਾਲੀ Kheer. ਅਸੀਂ ਇਹਨੂੰ ਲੋ ਫਲੇਮ ਤੇ ਪੱਕਣ ਦੇਵਾਂਗੇ। ਤੇ ਹੁਣ ਐਡ ਕਰਾਂਗੇ ਇਹਦੇ ਵਿੱਚ ਕੁਝ ਡਰਾਈ ਫਰੂਟਸ। ਇੱਥੇ ਮੈਂ ਪੰਜ ਸੱਤ ਬਦਾਮ ਲਏ ਨੇ ਛੋਟੇ ਛੋਟੇ ਕੱਟ ਕੇ। ਥੋੜ੍ਹਾ ਜਿਹਾ ਪਿਸਤਾ ਪਾਵਾਂਗੇ ਤੇ ਥੋੜ੍ਹਾ ਜਿਹਾ ਅਸੀਂ ਗਾਰਨਿਸ਼ ਵਾਸਤੇ ਰੱਖਾਂਗੇ। ਇੱਥੇ ਕਿਸ਼ਮਿਸ਼ ਪਾਵਾਂਗੇ, ਲੰਬੀ ਵਾਲੀ ਕਿਸ਼ਮਿਸ਼ ਲਈ ਸੀ, ਉਹਦੇ ਵੀ ਮੈਂ ਦੋ ਦੋ ਤਿੰਨ ਤਿੰਨ ਪੀਸ ਕਰ ਲਏ ਨੇ, ਇਹ ਵੀ ਪਾ ਦਾਂਗੇ ਇਹਦੇ ਵਿੱਚ। ਇਹਨੂੰ ਅਸੀਂ ਹਿਲਾਉਂਦੇ ਜਾਵਾਂਗੇ ਵਿੱਚ ਵਿੱਚ। ਤੁਸੀਂ ਆਪਣਾ ਕੋਈ ਵੀ ਕੰਮ ਇਹਦੇ ਨਾਲ ਨਾਲ ਕਰ ਸਕਦੇ ਹੋ। ਚੌਲਾਂ ਦੀ Kheer ਨਾਲੋਂ ਇਹ Kheer ਜਲਦੀ ਬਣ ਜਾਂਦੀ ਹੈ। ਦੇਖੋ, ਪੰਜ ਸੱਤ ਮਿੰਟ ਬਾਅਦ ਫਿਰ ਇਹਨੂੰ ਅਸੀਂ ਇੱਕ ਵਾਰੀ ਹਿਲਾਵਾਂਗੇ। ਇੱਥੇ Kheer ਕਾਫੀ ਗਾੜ੍ਹੀ ਹੋ ਗਈ ਹੈ। ਜੇ ਤੁਸੀਂ ਇਹਨੂੰ ਠੰਡੀ ਖਾਣਾ ਚਾਹੋ ਤਾਂ ਤੁਸੀਂ ਇਹਨੂੰ ਥੋੜ੍ਹੀ ਜਿਹੀ ਇਹਦੀ ਕੰਸਿਸਟੈਂਸੀ ਪਤਲੀ ਰੱਖਣਾ। ਮੈਂ ਇਹਨੂੰ ਗਰਮ ਗਰਮ ਹੀ ਸਰਵ ਕਰਨਾ ਆ, ਇਸ ਲਈ ਮੈਂ ਇਹਦੀ ਕੰਸਿਸਟੈਂਸੀ ਇੱਦਾਂ ਦੀ ਰੱਖਾਂਗੀ। ਹੁਣ ਪਾਵਾਂਗੇ ਇੱਕ ਚਮਚ ਇਲਾਇਚੀ ਦਾ ਪਾਊਡਰ। ਇਹ ਵੀ ਅਸੀਂ ਲਾਸਟ 'ਤੇ ਐਡ ਕਰਨਾ ਆ, ਕਿਉਂਕਿ ਲਾਸਟ 'ਤੇ ਪਾਉਣ ਨਾਲ ਹੀ ਇਲਾਇਚੀ ਦਾ ਫਲੇਵਰ ਜ਼ਿਆਦਾ ਵਧੀਆ ਆਉਂਦਾ ਆ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹੁਣ ਅਸੀਂ ਇਹਦੇ ਵਿੱਚ ਮਿੱਠਾ ਐਡ ਕਰਨਾ ਆ। ਮਿੱਠੇ ਦੇ ਤੌਰ 'ਤੇ ਤੁਸੀਂ ਇਹਦੇ ਵਿੱਚ ਮਿਸ਼ਰੀ ਵੀ ਪਾ ਸਕਦੇ ਹੋ, ਚੀਨੀ ਵੀ ਪਾ ਸਕਦੇ ਹੋ। ਮੈਂ ਇੱਥੇ ਮੇਰੇ ਕੋਲ ਮਿਸ਼ਰੀ ਹੈ ਨਹੀਂ ਸੀ, ਮੈਂ ਚੀਨੀ ਦਾ ਯੂਜ਼ ਕਰ ਰਹੀ ਹਾਂ। ਦੇਖੋ, ਮੈਂ ਥੋੜ੍ਹੀ ਜਿਹੀ ਚੀਨੀ ਪਾ ਰਹੀ ਹਾਂ, ਕਿਉਂਕਿ shakarkandi ਵਿੱਚ ਆਪਣਾ ਹੀ ਕਾਫੀ ਮਿੱਠਾ ਹੁੰਦਾ ਆ। ਬੜੇ ਹਿਸਾਬ ਨਾਲ ਚੀਨੀ ਪਾਉਣਾ ਤੁਸੀਂ। ਤੇ ਪੰਜ ਤੋਂ ਸੱਤ ਮਿੰਟ ਵਾਸਤੇ ਅਸੀਂ ਇਹਨੂੰ ਹੋਰ ਪਕਾਵਾਂਗੇ। ਦੇਖੋ, ਸਾਡੀ ਖੀਰ ਬਣ ਕੇ ਤਿਆਰ ਹੈ। ਗੈਸ ਦੀ ਫਲੇਮ ਆਫ ਕਰ ਦਾਂਗੇ ਤੇ ਗਰਮ ਗਰਮ ਹੀ ਅਸੀਂ ਇਹਨੂੰ ਸਰਵ ਕਰਾਂਗੇ। ਦੇਖੋ ਕਿੰਨੀ ਗਾੜ੍ਹੀ ਖੀਰ ਬਣੀ ਹੈ। ਮੈਂ ਇਹਦੇ ਵਿੱਚ ਕੋਈ ਵੀ ਕਲਰ ਨਹੀਂ ਐਡ ਕੀਤਾ, ਸਿਰਫ ਕੇਸਰ ਦਾ ਹੀ ਇਹ ਕਲਰ ਹੈ। ਤੇ ਹੁਣ ਇਹਨੂੰ ਸਰਵ ਕਰ ਲਾਂਗੇ, ਇੱਕ ਬੋਲ ਵਿੱਚ ਕੱਢ ਲਾਂਗੇ। ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਥੋੜ੍ਹੀ ਜਿਹੀ ਖੀਰ ਬਣਾ ਕੇ ਦੇਖੀ ਸੀ ਕਿ ਕਿਵੇਂ ਦੀ ਬਣਦੀ ਹੈ, ਤੇ ਬੱਚੇ ਕਹਿ ਰਹੇ ਸੀ ਕਿ ਮੰਮਾ ਖੀਰ ਥੋੜ੍ਹੀ ਜਿਹੀ ਜ਼ਿਆਦਾ ਹੋਣੀ ਚਾਹੀਦੀ ਸੀ ਕਿ ਮਜ਼ਾ ਨਹੀਂ ਆਇਆ, ਸਾਨੂੰ ਫਿਰ ਦੁਬਾਰਾ ਬਣਾ ਕੇ ਦੇਣਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਖੀਰ ਜ਼ਰੂਰ ਬਣਾਉਣਾ, ਬਹੁਤ ਜ਼ਿਆਦਾ ਟੇਸਟੀ ਬਣੇਗੀ। ਤੇ ਰੈਸਪੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।